ਜਿਹੜੀ ਸਾਡੀ ਉਹ ਪਾਰਟੀ ਕਲ ਦੇ ਸਰਪੰਚ ਆ ਜੀ ਗੱਲ ਕਬੀਰ ਸਿੰਘ ਆ ਤੇ ਉਹ ਲਾ ਜੀ ਉਹਦਾ ਬੇਟਾ ਜਦੀਪ ਸਿੰਘ ਤੇ ਸੁਦੀਪ ਉਹਨਾਂ ਆਇਆ ਕਿ ਉਹ 15 ਵੀਹ ਜਾਣੇ ਲੈ ਕੇ ਆ ਗਏ ਮੇਰੇ ਤੇ ਖਬਰ ਚ ਉਦਾ ਜਿੱਤੇ ਹਮਾਰਾ ਕਰਕੇ ਪਿੰਡ ਦੇ ਜਨਮਾਤ ਹੈ ਇਹਦਾ ਜੀ ਕਾਰ ਦੇ ਵਾਸਤੇ ਨਾ ਨਜਾਇਜ਼ ਕਬਜ਼ੇ ਛਾ ਰਹੇ ਸੀ ਜਿੱਦਾਂ ਪੁਲੀਆਂ ਗਾਲੀਆਂ ਤੇ ਬਣਾਈਆਂ ਕਾਫੀ ਬਾਹਰ ਉਹ ਕਾੜੇ ਉਹ ਕਰਾ ਰਹੇ ਸੀ ਤੇ ਆਪਣੇ ਦੂਸਰੇ ਆਪਣੇ ਨਾਲ ਲੈ ਕੇ ਐਂਟੀ ਪਾਰਟੀ ਲੜੀ ਸੀਗੀ ਹੇ ਬਗਲਾ ਆਪਣਾ ਕੋਈ ਵੀ ਕੰਮ ਕਰਦੇ ਵਿੱਚ ਫਿਕਰ ਪਾਦੇ ਕਾਫੀ ਵੀਡੀਓ ਪਾ ਰਹੇ ਕੰਜਾਇਬ ਨੂੰ ਮੰਗਾਦੇ ਸੀ ਆਇਓ ਖਾਲੀ ਹੱਥ ਨਾਲ ਆਇਓ ਅਸੀਂ ਆਹ ਕਰ ਲਾਂਗੇ ਵੀਡੀਓ ਆਪਣੇ ਕੋ ਸਾਰਾ ਕੁਝ ਹੈਗਾ ਆ ਮੈਂਬਰ ਪੰਚਾਇਤ ਕੋ ਟੁੱਟਿੰਗਾ ਆ ਬਣ ਜੀਏ ਠੀਕ ਆ ਹੁਣ ਜਿੱਦਣ ਢਾਣੀ ਹੋਈ ਨਾ ਤੇ 10 ਘਟਾਇਓ ਹੁਣ ਸਹੀ ਆ ਹਾਂ ਨਾਲੇ ਜੀਸੀਬੀ ਵਾਲ ਨੂੰ ਕਈ ਖਾਕੂ ਕਾਵੇ ਸਮਾਨ ਹਾਂ ਤੇ ਨਾਲੇ ਆਪਣਾ ਸਮਾਨ ਸਭ ਨੂੰ ਨਾਲ ਲੈ ਕੇ ਆਇਓ ਮੁੜ ਕੇ ਨਾ ਕਿ ਉਹ ਵੀ ਸਾਡੇ ਖਾਲੀ ਹੱਥ ਹੀ ਪੈ ਗਏ ਜਾਂ ਕੁਝ ਹੋ ਗਿਆ ਦੇ ਰਾਜੇ ਦਾ ਬੇਟਾ ਸੁਖਵਿੰਦਰ ਸਿੰਘ ਉਸ ਤੇ ਨਾ ਹਵਾਲਾ ਦਿੱਤਾ ਉਹ ਨੂੰ ਮੇਰੇ ਫੋਨ ਆਇਆ ਕਿ ਉਹ ਨੂੰ ਉਠਾ ਲਈ ਗਿਆ ਤੇ ਮੈਂ ਨੰਬਰ ਤੇ ਨੰਬਰ ਦਾ ਪਲਾਦ ਆਇਆ ਤੇ ਖਾਣੇ ਜਾ ਰਿਹਾ ਸੀ ਤੇ ਬੰਦਾ ਨੂੰ ਕਿੱਥੇ ਲੱਗਾ ਕੇ ਨਾਲ ਜਾ ਰਿਹਾ ਸੀ ਕਿ ਨਾਲ ਅਸਤੀ ਦੀ ਮੈਨੂੰ ਫੜ ਕੇ ਦੇ 15 ਮਿੰਟ ਆ ਰਹੇ ਨੇ ਸਿਆਏ ਉਹ ਮੈਨੂੰ ਦਾਖਲ ਹੀ ਕਹਿੰਦੀ ਸੀ ਤੈਨੂੰ ਮੈਂ ਸਿਗਨਲ ਹਸਪਤਾਲ ਤੈਨੂੰ ਪਹੁੰਚਣ ਨਹੀਂ ਦੇਣਾਗਾ ਤੈਨੂੰ ਰਾਹ ਹੀ ਮਾਰ ਦੇਣਾ ਤੂੰ ਦਾਖਲ ਹੋਣਾ ਤੁਹਾਨੂੰ ਮੈਂ ਪਰਚਾ ਕੋਈ ਕਾਰਵਾਈ ਨਹੀਂ ਕਰਦਾਂਣੀ ਤੈਨੂੰ ਰਾਹ ਹੀ ਮਰਵਾ ਦੇਣਾ ਕੋਈ ਦੋ ਪਾਰਟੀ ਸਭ ਵਿੱਚ ਲੜਾਈ ਹੋ ਗਈ ਨਹੀਂ ਤੇ ਕੁਝ ਪਾਰਟੀ ਦਾ ਬਸ ਇੱਥੇ ਮਿਲੇ ਪਰ ਆਪਾਂ ਪੁਲਿਸ ਨੂੰ ਫੋਨ ਕਰਤਾ ਉਸ ਨੂੰ ਪਰ ਉਸ ਤੋਂ ਬਾਅਦ ਸਵਾਲ ਲਾ ਵੀ ਮੈਂਬਰ ਪੰਚਾਇਤ ਬੱਦੂ ਢਿੰਗਾ ਆ ਬਣ ਗਈ ਜੇ ਠੀਕ ਆ ਹੁਣ ਜਿੱਦਣ ਢਾਣੀ ਹੋਈ ਨਾ ਤੇ ਦੱਸ ਕੇ ਢਾਇਓ ਹੁਣ ਸਹੀ ਆ ਹਾਂ ਨਾਲੇ ਜੀਸੀਬੀ ਵਾਲ ਨੂੰ ਕਹੀਂ ਖਾ ਖੂ ਕਾਵੇ ਸਮਾਨ ਸਹੀ ਆ ਹਾਂ ਤੇ ਨਾਲੇ ਆਪਣਾ ਸਮਾਰਟਫੋਨ ਨਾਲ ਲੈ ਕੇ ਆਇਓ ਮੁੜ ਕੇ ਨਾ ਕਿ ਉਹ ਵੀ ਸਾਡੇ ਖਾਲੀ ਹੱਥੀ ਪੈ ਗਏ ਜਾਂ ਕੁਝ ਹੋ ਗਿਆ ਹਾਂ ਓਕੇ ਜਿਹੜਾ ਅੱਛਾ ਜੀ ਕੀ ਝਗੜਾ ਕੀ ਹੋਇਆ ਤੁਹਾਡਾ ਝਗੜਾ ਹੋਇਆ ਆਪਣਾ ਕੋਲ ਕੋਲ ਪਿੰਡ ਚ ਆਪਾਂ ਤੋਂ ਮਾੜੇ ਕੰਮ ਹੋਵੇ ਦੱਸਦੇ ਆਂ ਲੋਕਾਂ ਨੂੰ ਮਿਲ ਕੇ ਕਰਦੇ ਆਪਾਂ ਕਿਸੇ ਬੰਦ ਕੋਲ ਗੱਲ ਕਰਦੇ ਤੇ ਕੋਈ ਚਾ ਆਪਾਂ ਦਾ ਕੰਮ ਇਸ ਤਰ੍ਹਾਂ ਵੀ ਆਪਣਾ ਹੋਣਾ ਚਾਹੀਦਾ ਸਾਫ ਸਫਾਈ ਹੋਣੀ ਪੈਂਡ ਤੇ ਪਾਣੀ ਦਾ ਸਹੀ ਹੋਣੀ ਜਿਹੜੀ ਸਾਡੀ ਉਹ ਪਾਰਟੀ ਦਾ ਸਰਪੰਚ ਆ ਅਗਿਆਲ ਖਦੀਪ ਸਿੰਘ ਉਹ ਭੁੱਲਾ ਹਾਂਜੀ ਉਹਦਾ ਬੇਟਾ ਮਰਦੀਪ ਸਿੰਘ ਉਹ ਮਰਦੀਪ ਬਾਹਰੋਂ ਆਇਆ ਉਹਨੇ 15 20 ਜਾਣੇ ਲਈਆਂ ਮੇਰੇ ਤੇ ਹਮਲਾ ਕੀਤਾ ਮੇਰੇ ਤੇ ਹਮਲਾ ਕਰਕੇ ਮੈਂ ਪੱਲੇ ਨੂੰ ਜਨਮਾ ਰਿਹਾ ਉਸ ਤੋਂ 2 ਘੰਟੇ ਪਹਿਲਾਂ ਮੇਰੇ ਚਾਚਾ ਦਾ ਬੇਟਾ ਸੁਖਵਿੰਦਰ ਸਿੰਘ ਉਸਤੇ ਨਰ ਹਮਲਾ ਕੀਤਾ ਉਹ ਨੂੰ ਮੈਨੂੰ ਫੋਨ ਆਇਆ ਕਿ ਉਹ ਨੂੰ ਉਠਾਣੇ ਗਿਆ ਤੇ ਮੈਂ ਪਿੰਡ ਦੇ ਨੰਬਰ ਕਰਨ ਵਾਲਾ ਸੀ ਤੇ ਖਾਣੇ ਜਾ ਰਿਹਾ ਸੀ ਕਿ ਲਬੜਾ ਰੋਟੇ ਚਲਦਾ ਤਾਂ ਕਿ ਨਾਲ ਜਾ ਰਿਹਾ ਸੀ ਕਿ ਨਾਲ ਰਸਤੇ ਜੀ ਮੈਨੂੰ ਫੜ ਕੇ ਦੇ 15 20 ਜਾਣੇ ਕਿ ਸਿਆ ਹੈ ਕਿ ਬਦਾਤਰ ਵਗੈਰਾ ਨਾਲ ਮਾਰ ਰਿਹਾ ਤੇ ਕੀ ਕਹਿੰਦੇ ਜੀ ਕਿੜਾ ਪਿੰਡ ਨਹੀਂ ਮਾੜਾ ਕੰਮ ਹੋਤਾ ਹੀ ਕਰਨਾ ਹੈ ਤੁਸੀਂ ਡਾਕਟਰ ਖੋਹ ਤੱਕ ਲੱਗ ਸਕਦੇ ਜੀ ਕੀ ਤੀ ਇਥੇ ਐਮਰਜੈਂਸੀ ਵੀ ਤੁਹਾਡੇ ਤੇ ਹੋਣਾ ਹੋਇਆ ਕੋਈ ਪਰ ਅਮਰਜੈਂਸੀ ਜਦੋਂ ਅਸੀਂ ਆਏ ਆ ਇਥੇ 40 50 ਬੰਦੇ ਲੈ ਕੇ ਫੇਰ ਸਾਡੇ ਮਗਰ ਇੱਥੇ ਆਏ ਕੌਣ ਆਇਆ ਸੀ ਤੁਹਾਡੇ ਮਗਰ ਉਹ ਗੁਰਦੀਪ ਸਿੰਘ ਦੀਪ ਦਾ ਮੁੰਡਾ ਅੱਛਾ ਤੇ 15 ਜਨ ਲੈ ਕੇ ਫੇਰ ਆ ਬੰਦੇ ਆਏ ਲੈਡੀ ਵਿੱਚ ਆ ਗਏ ਡਾਕਟਰ ਸਾਹਿਬ ਨੇ ਫੋਨ ਕੀਤਾ ਹੈ ਪਟਵਾਰੀ ਚ ਇੱਥੇ ਬੰਦੇ ਆਏ ਆ ਜੀ ਬੰਦੇ ਆ ਕੇ ਉਹਨੂੰ ਪਟਵਾਰੂ ਰੂਮ ਆਨ ਲਿਆ ਰੈਸ਼ ਕੀਤਾ ਜੀ ਅਰਸ਼ਟ ਕਰਕੇ ਉਹ ਲੈ ਗਏ ਪਰ ਜਿਹੜਾ ਗੁਰਦੀਪ ਸਿੰਘ ਹੈ ਜਿਹਦੇ ਪੁੱਸ ਨੇ ਸਿਰਿਆਂ ਨੂੰ ਰੈਸ਼ਟ ਕੀਤਾ ਸੀ ਇਹ ਚਾਚਾ ਜੀ ਜਿਹੜੇ ਨੂੰ ਉਥੇ ਅੰਦਰ ਰੈਸ਼ਟ ਕਰਿਆ ਇਹਨੂੰ ਛੱਡਦਾ ਦੋਵੇਂ ਛੱਡਦਾ ਇਹਨੇ 15-2000 ਰੁਪਏ ਦਾ ਇਕੱਠੀ ਕਰਕੇ ਉਹਨੇ ਹਮਲਾ ਕੀਤਾ ਇਹ ਸਿਰੇ ਨੂੰ ਪੁੱਸ ਲਾ ਉੱਥੇ ਛਾੜੇ ਨਾ ਛੱਡ ਦੇ ਤੇ ਮੇਰੇ ਨਾਲ ਇਹ ਵਾਤਾ ਨਾ ਹੁੰਦਾ ਉਸ ਨੂੰ ਛੱਡਦਾ ਸੁਖਿੰਦਰ ਸਿੰਘ ਨੂੰ ਫੜ ਲਿਆ ਯੂਨ ਦੋਵਾਂ ਨੂੰ ਅੰਦਰ ਰੱਖਦੇ ਉੱਥੇ ਜੋ ਕਾਰਵਾਈ ਬੰਦੀ ਦੋਵਾਂ ਤੇ ਕਰਨੀ ਕੋਈ ਉਹਨੂੰ ਇੱਕ ਮੁਲਾਜ਼ਮ ਵਾਲੇ ਤਸਵੀਰ ਸਿੰਘ ਐਸਐਚਓ ਫਤੂੜੀਏ ਨੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਨੂੰ ਛੱਡਦਾ ਝਗੜਾ ਤੂੰ ਕਰ ਸਕਦੇ ਸੀ ਸੱਤ ਕੋਜਾ ਦਮਾ ਕਰਦੇ ਨਹੀਂ ਕੋਈ ਚੱਕਰ ਪਰ ਪੁਲਿਸ ਨੇ ਗੇਲੀ ਦੇ ਕਾਰਨ ਹੀ ਸਾਰਾ ਕੁਝ ਹੋਇਆ ਹੈ ਪ੍ਰਸ਼ਾਸਨ ਤੂੰ ਕੀ ਮੰਗ ਕਰਦਾ ਸ਼ਾਸਨ ਤੁਸੀਂ ਕੀ ਕਰੀਏ ਜੀ ਜਿਹੜਾ ਗੜਬ ਹੋਇਆ ਪਿਆ ਹੈ ਜੀ ਇਹਨਾਂ ਦਾ ਠੀਕ ਹੈ ਹੁਣ ਸਰਪੰਚ ਮੌਜੂਦਾ ਪਿੰਡ ਦੇ ਕੀ ਹੰਕਾਰ ਕਰਨੇ ਚਾਹਦੇ ਆਲੇ ਦੱਸੋ ਕੀ ਕਰਾਂਗੇ ਆਪਾਂ ਮੌਜੂਦਾ ਸਰਪੰਚ ਹੈ ਜੀ ਇੱਥੇ ਹਾਂਜੀ ਭਾਜੀ ਕੀ ਨਾਏ ਤੁਹਾਡੇ ਮੇਰਾ ਨਾਮ ਗੁਰਦੀਪ ਹੈ ਜੀ ਕੀ ਝਗੜਾ ਕੀ ਹੈ ਤੁਹਾਡੇ ਪਿੰਨੂ ਦਾ ਸਰਪਿੰਡ ਪਿੰਡ ਦਾ ਜੀ ਵਿਕਾਸ ਦੇ ਵਾਸਤੇ ਨਾ ਵਿਜਾਇਜ ਕਮਜੇ ਛਡਾਰੇ ਸੀ ਜਿੱਦਾਂ ਪੁਲੀਆਂ ਨਾਲੀਆਂ ਤੇ ਬਲਾਈਆਂ ਕਾਫੀ ਬਾਹਰ ਲੋਕਾਂ ਨੇ ਉਹ ਕਰਾ ਰਹੇ ਸੀ ਤੇ ਆਪਣੇ ਦੂਸਰੇ ਆਪਣੇ ਨਾਲ ਇਲੈਕਸ਼ਨ ਐਂਟੀਪਾਰਟੀ ਲੜੀ ਸੀਗੀ ਨੇ ਬਗਲਾ ਆਪਣਾ ਕੋਈ ਵੀ ਕੰਮ ਕਰਕੇ ਵਿੱਚ ਲਿਗਨ ਪਾਦੇ ਕਾਫੀ ਵੀਡੀਓ ਪਾਰੇ ਤੇ ਜੈਦ ਨੂੰ ਮੰਗਾਦੇ ਸੀ ਆਇਓ ਖਾਲੀ ਹੱਥ ਨਾਲ ਆਇਓ ਅਸੀਂ ਆ ਕਰਦਾ ਕਿ ਵੀਡੀਓ ਆਪਣੇ ਕੋ ਸਾਰਾ ਕੁਝ ਹੈਗਾ ਆ ਤੇ ਫਾਦਰ ਸਾਹਿਬ ਸਵੇਰੇ ਆ ਰਹੇ ਹਸਪੀਟਲ ਤੋਂ ਤੇ ਉਹਨਾਂ ਨੇ ਫਾਦਰ ਸਾਹਿਬ ਨੂੰ ਗਾਲੀ ਲੋਚ ਕੀਤਾ ਫਿਰ ਮੈਂ ਥਾਣੇ ਅਸੀਂ ਗਏ ਸੀ ਤੇ ਥਾਣੇ ਆ ਕੇ ਮੇਰੇ ਨਾਲ ਪੈ ਗਈ ਹਜੇ ਤੇ ਫਿਰ ਅਸੀਂ ਘਰੋਂ ਆ ਰਹੇ ਸੀ ਫਿਰ ਸਾਡੇ ਰਾਜ ਕਰ ਪਏ ਜੇ ਮੇਰਾ ਰਿਸ਼ਤੇਦਾਰ ਆ ਇਹ ਕੋਲੋਂ ਨਾ ਕਿਦਾ ਮੈਂ ਕਹਿੰਦਾ ਕੀ ਮੈਂ ਤੇ ਇਹਦੇ ਵੀ ਕਾਫੀ ਨਾ ਸੱਟਾਂ ਲਾਈਆਂ ਜੀ ਪਾਜੀ ਉਹ ਦੂਸਰੇ ਤਰ੍ਹਾਂ ਕਹੀ ਨਹੀਂ ਕਹਿੰਦੇ ਤੁਸੀਂ ਆਣ ਕੇ ਇੱਥੇ ਵੀ ਸਿਵਲ ਹਸਪੀਟਲ ਵੀ ਤੁਹਾਡੇ ਬੰਦੇ ਆਏ ਆ ਉਹ ਮੈਨੂੰ ਦਾਖਲ ਇਹ ਕਹਿੰਦੇ ਸੀ ਤੈਨੂੰ ਮੈਂ ਸਿਵਲ ਹਸਪੀਟਲ ਤੈਨੂੰ ਪਹੁੰਚ ਨਹੀਂ ਦੇਣਾਗਾ ਤੈਨੂੰ ਰਾਹ ਹੀ ਮਾਰ ਦੇਣਾ ਤੂੰ ਦਾਖਲ ਹੋਣਾ ਤੁਹਾਨੂੰ ਮੈਂ ਪਰਚਾ ਕੋਈ ਕਾਰਵਾਈ ਨਹੀਂ ਕਰਨ ਦੇਣੀ ਤੈਨੂੰ ਰਾਹ ਹੀ ਮਰਵਾ ਦੇਣਾ ਉਹ ਮੁੰਡੇ ਮੈਨੂੰ ਛੱਡਣ ਆਏ ਸੀ ਅੱਛਾ ਜੀ ਹਾਂਜੀ ਉੱਚ ਵਿੱਚ ਕੋਈ ਬੰਦੇ ਵੀ ਅਰੈਸਟ ਹੋਏ ਪੁਲਿਸ ਨੇ ਹਾਂਜੀ ਬੱਚੇ ਵੀ ਕੋਈ ਅਰੈਸਟ ਹੋਏ ਆ ਉਹ ਇੱਥੋਂ ਲੈ ਗਏ ਉਹਨਾਂ ਨੂੰ ਪਤਾ ਨਹੀਂ ਇਹਨਾਂ ਨੇ ਆਹ ਜਾ ਕੋਈ ਪੋਲਿਟੀਕਲ ਹਮੂੜ ਹੱਥ ਇਹਨਾਂ ਦੇ ਕੰਮ ਜੀ ਮਤਲਬ ਲੈ ਗਏ ਆ ਮੁੰਡੇ ਉਹ ਐਸੀ ਸਬੂਤਲੇ ਦੋਸਤਾਂ ਦੇ ਪਾਣੀ ਪੁਣੀ ਚਾਹ ਵਗੈਰਾ ਦੇਣਗੇ ਨਹੀਂ ਅੱਛਾ ਫੇ ਤੜਕੀ ਨਾ ਭਜੀ ਮੇਰਾ ਨਾਮ ਦਾਤਾ ਜੀ ਹੈ ਅੱਛਾ ਕੀ ਗੱਲ ਕੀ ਹੋਈ ਹੈ ਨਾਲ ਕੋਈ ਨਹੀਂ ਮੈਂ ਤਾਂ ਆਇਆ ਵੈਸੇ ਦਾ ਆਇਆ ਮੈਂ ਤਾਂ ਆਪਣੇ ਪੈਰੋਂ ਚੱਲਿਆ ਮੈਂ ਭਾਈ ਨੂੰ ਚੜਾਈ ਹੋਂਦੀ ਮੈਂ ਭਾਈ ਨੂੰ ਰੋਕਦੇ ਮੈਂ ਭਾਈ ਕੀ ਚੱਕਰ ਵਾਜੀ ਇੰਦਾ ਪੁੱਛਿੰਦਾ ਉਹਨੇ ਜਨੂਨ ਉਹਨਾਂ ਨੂੰ ਮੇਰੇ ਨਾਲ ਲੱਗ ਅੱਛਾ ਹਾਂ ਆ ਮੇਰੇ ਨਾਲਲਾ ਦੀ ਸੀ ਉਹੀ ਦੇ ਵੀ ਇੱਥੇ ਬਾਅਦ ਲੱਗ ਤੇ ਮਰੀ ਸਰ ਕੀ ਝਗੜਾ ਹੋਇਆ ਫਤੂਟਿੰਗੇ ਦੇ ਇੱਕ ਬੰਦੇ ਆਈ ਆ ਇੱਥੇ ਵੀ ਐਮਰਜੈਂਸੀ ਜੀ ਵੀ ਥੋੜਾ ਜਿਹਾ ਹੰਗਾਮਾ ਹੋਇਆ ਆ ਦੋ ਪੋਸਟਪਾਲ ਬੰਦੇ ਆਏ ਸੀ ਪਿਛਲੇ ਮਿੰਟ ਫੋਨ ਆਇਆ ਸੀ ਐਮਰਜੈਂਸੀ ਜੀ ਵੀ ਹੰਗਾਮਾ ਕਰਨ ਦਾ ਕੋਈ ਦੋ ਪਾਰਟੀ ਸਾਹਮਣੇ ਝਗੜਾ ਆਈ ਹੋਈ ਏ ਤੇ ਕੁਝ ਪਾਰਟੀ ਦਾ ਵਜਿਥ ਸੀ ਮੇਰੇ ਪਰ ਆਪਣਾ ਪੁਲਿਸ ਨੂੰ ਫਾਰਮ ਭਰਤਾ ਸੀ ਪੁਲਿਸ ਸਵਾਰ ਆ ਗਿਆ ਸਰ ਪੁਲਿਸ ਰੈਸਕਿਊ ਕਿਤੇ ਬੰਦੇ 14 ਹਾਂਜੀ 9 ਟਾਈਮ ਇੱਥੇ ਨਹੀਂ ਸੀ ਸੇਕਟਰ ਪੋਸਟਮਾਨ ਕੰਮ ਕਰਿਆ ਸੀ ਤੇ ਮੈਂ ਡਾਕਟਰ ਨਾਲ ਦੇ ਸੀ ਡਾਕਟਰ ਉਹ ਕੰਨੀ ਜਾਂਦੇ ਰਸਟੋਰੈਂਟ ਤੇ ਸਰ ਇੱਥੇ ਹੁਣ ਕਿੰਨੀ ਜਣੀ ਦਖਲ ਹੈਗੇ ਤੁਹਾਡੇ ਕੋਲ ਬਿਲਕੁਲ ਇਸ ਟਾਈਮ ਇੱਕ ਕੁਐਫੀਸ਼ਨ ਲਗਾਉਣਾ ਹੈ ਸਰ ਬਹੁਤ ਉਸਿੰਗ ਹੈ ਸਰ ਅਮਰਾ ਘਟਕੀ ਇਹਨਾਂ ਦੀ ਹਾਂਜੀ ਅਮਰਾ